ਹਾਂਜੀ, ਸਾਰੇ ਹੀ ਮਿੱਤਰ ਪਿਆਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਣੇ ਵਿਰਾਸਤੀ ਸੱਥ 'ਤੇ ਆਪਣੇ ਕੋਲੇ ਰੇਡੀਓ ਆਏ ਨੇ ਅਤੇ ਦੇਖਣ 'ਚ ਤੁਸੀਂ ਇਹਨਾਂ ਦੀ ਦਿੱਖ ਦੇਖੋ ਕਿੰਨੀ ਸੋਹਣੀ ਹੈ। ਬਹੁਤ ਹੀ ਸੋਹਣੇ ਅਤੇ ਹੈਵੀ ਬਣੇ ਹੋਏ ਨੇ, ਮਜ਼ਬੂਤੀ 'ਚ ਬਣੇ ਹੋਏ ਆ। ਇਹਨਾਂ ਦੀ ਖਾਸੀਅਤ ਇਹ ਹੈ ਕਿ ਇਹ ਇਹਨਾਂ ਦਾ ਸਪੀਕਰ ਬਹੁਤ ਵੱਡਾ ਹੈ ਅਤੇ ਦੂਸਰਾ ਇਸ ਦੇ ਵਿੱਚ ਪੈਨ ਡਰਾਈਵ ਵੀ ਲੱਗਦੀ ਹੈ, ਚਿੱਪ ਵੀ ਲੱਗਦੀ ਹੈ, ਬਲੂਟੁੱਥ ਦੇ ਨਾਲ ਵੀ ਇਹ ਜੁੜ ਜਾਂਦੇ ਨੇ। ਆਵਾਜ਼ ਬਹੁਤ ਜ਼ਿਆਦਾ ਇਸ ਦੀ। ਅਤੇ ਇਸ ਤੋਂ ਇਲਾਵਾ ਇਹ ਦੋ ਰੰਗਾਂ ਦੇ ਵਿੱਚ ਹੈ, ਇੱਕ ਤਾਂ ਇਹ ਹਲਕਾ ਚਿੱਟਾ ਕਰੀਮ ਦੇ ਵਿੱਚ ਹੈ ਅਤੇ ਇੱਕ ਕਾਲੇ ਰੰਗ ਦੇ ਵਿੱਚ ਹੈ। ਆਪਣੇ ਕੋਲ ਦੋ ਰੰਗ ਆਏ ਨੇ ਅਤੇ ਇਹਨਾਂ ਦੀ ਅਸੀਂ ਸਵੇਰੇ ਹੀ WhatsApp 'ਤੇ ਲਗਾਇਆ ਸੀ ਅਤੇ ਇਸ ਦੀ ਮੰਗ ਬਹੁਤ ਜ਼ਿਆਦਾ ਗੀ ਅਤੇ ਇਸ ਦੀ ਜਿਹੜੀ ਸੇਵਾ ਗੀ ਛੇ ਸੌ ਰੁਪਏ ਹੈਗੀ। ਜੇਕਰ ਤੁਸੀਂ ਇਸ ਨੂੰ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਸਾਡੇ ਜਿਹੜੇ WhatsApp number ਹੈ ਤਿਹੱਤਰ ਜ਼ੀਰੋ ਤਿਹੱਤਰ ਪੰਜਾਹ ਇੱਕ ਪੰਜਾਹ 'ਤੇ ਸੰਪਰਕ ਕਰ ਸਕਦੇ ਹੋ। ਆਪਾਂ ਤੁਹਾਨੂੰ ਇਹ ਘਰ ਬੈਠੇ ਪਹੁੰਚਾ ਦੇਵਾਂਗੇ। ਅਤੇ ਜੇਕਰ ਤੁਸੀਂ ਮਾਨਸਾ ਦੇ ਨੇੜੇ ਤੇੜੇ ਦੇ ਹੋ ਤਾਂ ਤੁਸੀਂ ਬਾਨਵੇਂ ਟਰੈਫਿਕ ਰੋਡ, ਵਿਰਾਸਤੀ ਸੱਥ ਦਾ ਨਾਂ ਦਾ ਇੱਕ ਸਟੋਰ ਹੈਗਾ, ਬਾਨਵੇਂ ਟਰੈਫਿਕ ਰੋਡ, ਬੱਸ ਅੱਡਾ ਮਾਨਸਾ ਦੇ ਬਿਲਕੁਲ ਨੇੜੇ, ਉੱਥੋਂ ਤੁਸੀਂ ਹੱਥੀਂ ਲਿਆ ਸਕਦੇ ਹੋ। ਬਾਕੀ ਜਿਹੜੇ ਮਿੱਤਰ ਪਿਆਰੇ ਦੂਰ ਬੈਠੇ ਨੇ, ਉਹ ਸਾਨੂੰ ਆਪਣਾ ਪਤਾ ਭੇਜਣ ਪਿੰਨ ਕੋਡ ਸਮੇਤ, ਪੰਜਾਬ ਦੇ ਵਿੱਚ ਤੀਜੇ ਦਿਨ ਉਹਨਾਂ ਦੇ ਘਰ ਪਹੁੰਚ ਜਾਵੇਗਾ ਇਹ। ਅਤੇ ਇਹ ਬਹੁਤ ਸੀਮਤ ਗਿਣਤੀ ਦੇ ਵਿੱਚ ਨੇ, ਮੈਂ ਇਹ ਵੀ ਦੱਸ ਦੇਵਾਂ ਸੰਗਤ ਨੂੰ। ਅਤੇ ਜਲਦ ਤੋਂ ਜਲਦ ਆਪਣਾ ਔਡਰ ਕਰੋ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ।